ਤੋਂ ਅਹਿਮ ਤੇ ਵੱਡੀ ਖਬਰ ਡੇਰਾ ਮੁਖੀ ਰਾਮ ਰਹੀਮ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਡੇਰਾ ਪ੍ਰੇਮੀਆਂ ਦੇ ਵਿੱਚ ਇੱਕ ਵਾਰ ਫਿਰ ਖੁਸ਼ੀ ਨਜ਼ਰ ਆ ਰਹੀ ਆ, ਭੰਗੜੇ ਪਾਏ ਜਾ ਰਹੇ ਨੇ। ਇਸ ਵਾਰ ਡੇਰਾ ਮੁਖੀ ਰਾਮ ਰਹੀਮ ਸਿਰਸਾ ਦੇ ਵਿੱਚ ਰਹਿਣਗੇ। ਪਹਿਲਾਂ ਡੇਰਾ ਮੁਖੀ ਰਾਮ ਰਹੀਮ ਜਦੋਂ ਵੀ ਸੁਨਾਰੀਆ ਦੀ ਜੇਲ੍ਹ ਚੋਂ ਬਾਹਰ ਆਉਂਦੇ ਸੀ ਤਾਂ ਉਦੋਂ ਬਾਗਪਤ ਦੇ ਵਿੱਚ ਰੱਖਿਆ ਜਾਂਦਾ ਸੀ ਉਹਨਾਂ ਨੂੰ। ਤਾਂ ਇਸ ਵਾਰ ਡੇਰਾ ਮੁਖੀ ਰਾਮ ਰਹੀਮ ਜਿਹੜੇ ਨੇ ਪੈਰੋਲ ਦੇ ਉੱਤੇ ਬਾਹਰ ਆ ਰਹੇ ਨੇ ਤੇ ਬਾਹਰ ਆਉਣ ਤੋਂ ਬਾਅਦ ਸਿਰਸਾ ਦੇ ਵਿੱਚ ਰਹਿਣਗੇ। ਤਾਂ ਤੜਕੇ ਜੇਲ੍ਹ ਚੋਂ ਬਾਹਰ ਆ ਚੁੱਕੇ ਨੇ। ਕਰੜੀ ਸੁਰੱਖਿਆ ਤੋਂ ਬਾਅਦ ਸੁਨਾਰੀਆ ਜੇਲ੍ਹ ਚੋਂ ਬਾਹਰ ਲਿਆਂਦਾ ਗਿਆ ਡੇਰਾ ਮੁਖੀ ਰਾਮ ਰਹੀਮ ਨੂੰ ਤੇ ਉਹਨਾਂ ਨੂੰ ਇਸ ਵਾਰ ਸਿਰਸਾ ਦੇ ਵਿੱਚ ਰੱਖਿਆ ਗਿਆ। ਸਿਰਸਾ ਦੇ ਵਿੱਚ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਆ। ਸਿਰਸਾ ਛਾਉਣੀ 'ਚ ਤਬਦੀਲ ਕਰ ਦਿੱਤਾ ਗਿਆ, ਕਿਉਂਕਿ ਸਿਰਸਾ ਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਦੇ ਜਿਹੜੇ ਸਮਰਥਕ ਨੇ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ। ਪਹਿਲਾਂ ਵੀ
प्यारी साध संगत जियो, परमात्मा की कृपा से आपके दर्शनों के लिए फिर से आपकी सेवा में आए हैं और इस बार सरसा धाम में आए हैं, शास्त्रनाम जी शाह मस्तान जी धाम में। तो आपसे प्रार्थना है कि आप लोग शास्त्रनाम जी धाम, शाह मस्तान जी धाम सरसा में ना आए, अपनी अपनी जगह पे रहें, हमें दर्शन दें। तो आपसे प्रार्थना है, आप जैसे भी सेवादार आपको कहेंगे उस पर पूरा पूरा अमल करना है जी। आप सबको भगवान बहुत खुशियां दे, परमात्मा सतगुरु मौला, और घरों में बरकतें आए। बहुत बहुत आशीर्वाद।
ਇਸੇ ਕਰਕੇ ਸਿਰਸਾ ਦੇ ਵਿੱਚ ਨਹੀਂ ਰੱਖਿਆ ਜਾਂਦਾ ਸੀ, ਕਿਉਂਕਿ ਉੱਥੇ ਜ਼ਿਆਦਾ ਸਮਰਥਕ ਹੋਣ ਦੇ ਕਰਕੇ ਜ਼ਿਆਦਾ ਭੀੜ ਹੋ ਜਾਂਦੀ ਆ। ਰਾਮ ਰਹੀਮ ਨੂੰ ਮਿਲਣ ਵਾਲੇ ਜ਼ਿਆਦਾ ਆਉਂਦੇ ਨੇ, ਉਹਨਾਂ ਦੇ ਜਿਹੜੇ ਡੇਰਾ ਪ੍ਰੇਮੀ ਨੇ ਉਹ ਜ਼ਿਆਦਾ ਆਉਂਦੇ ਨੇ ਮਿਲਣ ਦੇ ਲਈ। ਪਰ ਇਸ ਵਾਰ ਪਹਿਲੀ ਵਾਰ ਜਿਹੜੇ ਨੇ ਸਜ਼ਾ ਤੋਂ ਬਾਅਦ ਪਹਿਲੀ ਵਾਰ ਰਾਮ ਰਹੀਮ ਜਿਹੜੇ ਸਿਰਸਾ ਦੇ ਵਿੱਚ ਰਹਿਣਗੇ। ਤਾਂ ਪੈਰੋਲ ਮਿਲੀ ਆ, 2017 ਤੋਂ ਬਾਅਦ ਪਹਿਲੀ ਵਾਰ ਸਿਰਸਾ ਦੇ ਵਿੱਚ ਰਹਿਣਗੇ ਰਾਮ ਰਹੀਮ। ਫਿਰ ਤੋਂ ਜੇਲ੍ਹ ਚੋਂ ਬਾਹਰ ਆ ਚੁੱਕੇ ਨੇ। ਪਹਿਲਾਂ ਵੀ ਕਈ ਵਾਰ ਪੈਰੋਲ ਦੇ ਉੱਤੇ ਬਾਹਰ ਆਏ ਨੇ। ਹਰ ਵਾਰ ਜਿਹੜੇ ਆ ਸਵਾਲ ਖੜੇ ਹੁੰਦੇ ਨੇ ਕਿ ਇੱਕ ਪਾਸੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚੇ ਲੱਗ ਰਹੇ ਨੇ, ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਜੇਕਰ ਪੈਰੋਲ ਦਿੱਤੀ ਜਾਂਦੀ ਆ ਤਾਂ ਮਹਿਜ਼ ਕੁਝ ਘੰਟੇ ਦੀ ਪੈਰੋਲ ਦਿੱਤੀ ਜਾਂਦੀ ਆ। ਡੇਰਾ ਮੁਖੀ ਰਾਮ ਰਹੀਮ ਕਦੇ ਤਾਂ 40 ਦਿਨ ਦੀ ਪੈਰੋਲ ਦੇ ਉੱਤੇ ਆਉਂਦੇ ਨੇ, ਕਦੇ 30 ਦਿਨ ਦੀ ਪੈਰੋਲ ਦੇ ਉੱਤੇ ਆਉਂਦੇ ਨੇ। ਤਾਂ ਇਸ ਵਾਰ ਵੀ ਡੇਰਾ ਮੁਖੀ ਰਾਮ ਰਹੀਮ ਲੰਬੀ ਛੁੱਟੀ ਦੇ ਉੱਤੇ ਆਏ ਨੇ। ਤਾਂ ਕਿਉਂਕਿ ਪਿਛਲੇ ਸਾਲ ਦੀ ਜੇਕਰ ਗੱਲ ਕੀਤੀ ਜਾਵੇ ਜਨਵਰੀ ਦੇ ਵਿੱਚ, ਤਾਂ 26 ਜਨਵਰੀ ਤੋਂ ਪਹਿਲਾਂ ਰਾਮ ਰਹੀਮ ਜਿਹੜੇ ਪੈਰੋਲ ਦੇ ਉੱਤੇ ਆਏ ਸੀ। ਇਸ ਵਾਰ ਦਿੱਲੀ ਦੀਆਂ ਇਲੈਕਸ਼ਨਾਂ ਨੇ, ਦਿੱਲੀ ਦੇ ਵਿੱਚ ਇਲੈਕਸ਼ਨਾਂ ਨੇ, ਕੀ ਇਹ ਸਾਰਾ ਕੁਝ ਇਲੈਕਸ਼ਨਾਂ ਨੂੰ ਦੇਖਦੇ ਹੋਏ ਪੈਰੋਲ ਦਿੱਤੀ ਗਈ ਹੈ? ਕਿਉਂਕਿ ਜਦੋਂ ਵੀ ਡੇਰਾ ਮੁਖੀ ਰਾਮ ਰਹੀਮ ਜੇਲ੍ਹ ਚੋਂ ਬਾਹਰ ਆਉਂਦਾ ਤਾਂ ਉਦੋਂ ਹੀ ਇਹ ਸਵਾਲ ਉੱਠਦੇ ਨੇ ਕਿ ਡੇਰਾ ਮੁਖੀ ਰਾਮ ਰਹੀਮ ਨੂੰ ਪੈਰੋਲ ਦਿੱਤੀ ਗਈ ਹੈ, ਇਸ ਦੇ ਪਿੱਛੇ ਮਕਸਦ ਜਿਹੜਾ ਆ ਸਿਆਸੀ ਮਕਸਦ ਹੈ। ਕਿਉਂਕਿ ਡੇਰਾ ਮੁਖੀ ਰਾਮ ਰਹੀਮ ਦੀ ਜਿਹੜੀਆਂ ਵੋਟ ਬੈਂਕ ਬਹੁਤ ਵੱਡਾ ਆ, ਡੇਰਾ ਪ੍ਰੇਮੀਆਂ ਨੂੰ ਜੋ ਹੁਕਮ ਆਉਂਦਾ ਆ ਉਸੇ ਹੁਕਮ ਦੇ ਉੱਤੇ ਖਰਾ ਉਤਰਦੇ ਨੇ। ਜਿਵੇਂ ਤੁਹਾਨੂੰ ਯਾਦ ਹੋਵੇਗਾ ਕਿ ਜੋ ਪੰਜਾਬ ਦੇ ਵਿੱਚ ਵਿਧਾਨ ਸਭਾ ਇਲੈਕਸ਼ਨਾਂ ਹੋਈਆਂ ਸੀ, ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ ਜੋ ਚਿੱਠੀ ਆਈ ਸੀ ਡੇਰਾ ਮੁਖੀ ਰਾਮ ਰਹੀਮ ਦੀ ਕਿ ਨੋਟਾ ਬਟਨ ਦਬਾਉਣਾ, ਤਾਂ ਫਿਰ ਡੇਰਾ ਪ੍ਰੇਮੀਆਂ ਨੇ ਕਿਹਾ ਸੀ ਨੋਟਾ ਬਟਨ ਦਬਾਵਾਂਗੇ, ਸਤਿਗੁਰ ਬਚਨ ਨਿਭਾਵਾਂਗੇ। ਤਾਂ ਉਹਨਾਂ ਦੇ ਵੱਲੋਂ ਨੋਟਾ ਬਟਨ ਦਬਾਇਆ ਗਿਆ ਸੀ। ਡੇਰਾ ਮੁਖੀ ਰਾਮ ਰਹੀਮ ਦੀ ਉਸ ਚਿੱਠੀ ਤੋਂ ਬਾਅਦ ਉਹਨਾਂ ਦੇ ਹੁਕਮ ਮੰਨਿਆ ਸੀ ਡੇਰਾ ਪ੍ਰੇਮੀਆਂ ਦੇ ਵੱਲੋਂ। ਤਾਂ ਇਸ ਵਾਰ ਕੀ ਜਿਹੜੇ ਡੇਰਾ ਮੁਖੀ ਰਾਮ ਰਹੀਮ ਨੇ ਦਿੱਲੀ ਦੇ ਲੋਕਾਂ ਨੂੰ ਜਾਂ ਆਪਣੇ ਜਿਹੜੇ ਨੇ ਸਮਰਥਕ ਨੇ ਉਹਨਾਂ ਦੇ, ਡੇਰਾ ਪ੍ਰੇਮੀ ਨੇ ਜਿਹੜੇ ਉਹਨਾਂ ਦੇ, ਤਾਂ ਉਹਨਾਂ ਨੂੰ ਕੋਈ ਹੁਕਮ ਸੁਣਾਉਂਦੇ ਨੇ ਕਿ ਉਹਨਾਂ ਨੂੰ ਕਿਸੇ ਪਾਰਟੀ ਦੀ ਸਪੋਰਟ ਕਰਨ ਦੀ ਗੱਲ ਆਖਦੇ ਨੇ, ਇਹ ਬਹੁਤ ਅਹਿਮ ਰਹੇਗਾ। ਪਰ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਆ ਕਿ ਡੇਰਾ ਮੁਖੀ ਰਾਮ ਰਹੀਮ ਜੇਲ੍ਹ ਚੋਂ ਜਦੋਂ ਤੋਂ ਗਏ ਨੇ, 2017 ਦੇ ਵਿੱਚ ਜੇਲ੍ਹ 'ਚ ਗਏ ਨੇ, ਸੁਨਾਰੀਆ ਦੀ ਜੇਲ੍ਹ 'ਚੋਂ ਜਾਣ ਤੋਂ ਬਾਅਦ ਪਹਿਲੀ ਵਾਰੀ ਅੱਜ ਸਿਰਸਾ ਦੇ ਵਿੱਚ ਰਹਿ ਰਹੇ ਨੇ। ਤਾਂ ਸਿਰਸਾ ਦੇ ਵਿੱਚ ਵੀ ਮਾਹੌਲ ਜਿਹੜਾ ਆ ਕਾਫੀ ਜ਼ਿਆਦਾ ਗਰਮ ਹੋ ਸਕਦਾ ਆ, ਕਿਉਂਕਿ ਸਮਰਥਕ ਜਿਹੜੇ ਨੇ ਡੇਰਾ ਪ੍ਰੇਮੀ ਨੇ ਉਹ ਵੱਡੀ ਗਿਣਤੀ ਦੇ ਵਿੱਚ ਆਉਣਗੇ। ਪਰ ਉੱਥੇ ਪੁਲਿਸ ਦੇ ਲਈ ਇੱਕ ਵੱਡੀ ਚੁਣੌਤੀ ਦੀ ਗੱਲ ਹੋਵੇਗੀ ਕਿ ਪੁਲਿਸ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਹੈਂਡਲ ਕਰਦੀ ਆ। ਪਹਿਲਾਂ ਅਕਸਰ ਜਦੋਂ ਵੀ ਡੇਰਾ ਮੁਖੀ ਰਾਮ ਰਹੀਮ ਜੇਲ੍ਹ ਚੋਂ ਬਾਹਰ ਆਉਂਦਾ ਸੀ, ਉਹ ਬਾਗਪਤ ਰਹਿੰਦਾ ਸੀ, ਯੂਪੀ ਦੇ ਬਾਗਪਤ ਦੇ ਆਸ਼ਰਮ ਦੇ ਵਿੱਚ ਠਹਿਰਦਾ ਸੀ। ਪਹਿਲਾਂ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਜੇਲ੍ਹ ਚੋਂ ਬਾਹਰ ਆਉਂਦਾ ਸੀ ਤਾਂ ਉਦੋਂ ਲਾਈਵ ਹੋ ਕੇ ਸੰਗਤਾਂ ਨੂੰ ਮਿਲਦਾ ਸੀ, ਤਾਂ ਉਦੋਂ ਬਹੁਤ ਜ਼ਿਆਦਾ ਗੱਲਾਂ ਹੁੰਦੀਆਂ ਸੀ ਸੰਗਤਾਂ ਦੀਆਂ, ਡੇਰਾ ਪ੍ਰੇਮੀਆਂ ਦੀ ਜਿਹੜੀ ਆ ਬਹੁਤ ਗੱਲਾਂ ਹੁੰਦੀਆਂ ਸੀ। ਪਰ ਇਸ ਵਾਰ ਜਦੋਂ ਜੇਲ੍ਹ ਚੋਂ ਬਾਹਰ ਆਇਆ ਸੀ ਰਾਮ ਰਹੀਮ ਪਿਛਲੀ ਵਾਰ, ਤਾਂ ਉਦੋਂ ਡੇਰਾ ਮੁਖੀ ਨੇ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ, ਆਪਣਾ ਜੋ ਉਹਨਾਂ ਦਾ ਪੇਜ ਆ ਉਸ ਦੇ ਉੱਤੇ ਲਾਈਵ ਹੁੰਦੇ ਸੀ। ਪਰ ਉਹ ਇਸ ਵਾਰ ਜਿਹੜੇ ਨੇ ਬਹੁਤ ਘੱਟ ਲੋਕਾਂ ਨੂੰ ਮਿਲਿਆ, ਆਪਣੇ ਪਰਿਵਾਰ ਨੂੰ ਮਿਲਿਆ, ਹਨੀਪ੍ਰੀਤ ਨੂੰ ਮਿਲਿਆ। ਤਾਂ ਪਰ ਹੁਣ ਜਿਹੜਾ ਆ ਸਿਰਸਾ ਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਆਇਆ ਪਹੁੰਚਿਆ, ਤਾਂ ਕੀ ਇਸ ਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਡੇਰਾ ਪ੍ਰੇਮੀਆਂ ਨੂੰ ਮਿਲੇਗਾ? ਕੀ ਡੇਰਾ ਮੁਖੀ ਰਾਮ ਰਹੀਮ ਨੂੰ ਪੈਰੋਲ ਮਿਲਣ ਤੋਂ ਬਾਅਦ ਬਾਕੀ ਜੋ ਸਿੱਖ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾਵੇਗਾ? ਕਿਉਂਕਿ ਅਕਸਰ ਇਹ ਗੱਲ ਕਹੀ ਜਾਂਦੀ ਆ ਕਿ ਜਿਹੜਾ ਡੇਰਾ ਮੁਖੀ ਰਾਮ ਰਹੀਮ ਆ ਉਹਨਾਂ ਨੂੰ ਤਾਂ ਪੈਰੋਲ ਦੇ ਦਿੱਤੀ ਜਾਂਦੀ ਆ, ਪਰ ਬੰਦੀ ਸਿੰਘ ਜੋ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਪੈਰੋਲ ਕਿਉਂ ਨਹੀਂ ਦਿੱਤੀ ਜਾਂਦੀ? ਵਾਕਈ ਸਵਾਲ ਤਾਂ ਉੱਠਣੇ ਲਾਜ਼ਮੀ ਨੇ। ਖੈਰ, ਡੇਰਾ ਮੁਖੀ ਦੀ ਪਹਿਲੀ ਵਾਰ ਸਿਰਸਾ ਦੇ ਵਿੱਚ ਵਾਪਸੀ ਹੋਈ ਆ, ਤਾਂ ਇਸ